ਹਾਂਜੀ ਦੋਸਤੋ, ਤੁਹਾਡੇ ਨਾਲ ਤਿੰਨ ਮੁਰ੍ਹਾ ਨਸਲ ਦੀਆਂ ਟੌਪ ਕੁਆਲਿਟੀ ਦੀਆਂ ਕੱਟਾਂ ਦੀ ਵੀਡੀਓ ਸਾਂਝੀ ਕਰ ਰਿਹਾ। ਵੀਡੀਓ ਦੇ ਵਿੱਚ ਥੋੜ੍ਹੀ ਇੱਕ ਸਮੱਸਿਆ ਆ ਗਈ ਕਿ ਜਦੋਂ ਵੀਡੀਓ ਰਿਕਾਰਡ ਕੀਤੀ ਤਾਂ ਥੋੜ੍ਹੀ ਬਾਰਿਸ਼ ਹੋਣ ਕਰਕੇ ਮਾਈਕ ਦੇ ਵਿੱਚ ਪਾਣੀ ਪੈ ਗਿਆ ਸੀ, ਜਿਹਦੇ ਕਰਕੇ ਆਵਾਜ਼ ਪੂਰੀ ਬਾਈ ਦੀ ਨਹੀਂ ਤੇ ਨਾ ਹੀ ਮੇਰੀ ਆਵਾਜ਼ ਪੂਰੀ। ਇਸ ਕਰਕੇ ਮੈਂ ਦੁਬਾਰਾ ਵੀਡੀਓ ਰਿਕਾਰਡ ਕਰ ਰਿਹਾ ਆਪਣੇ ਕੋਲੋਂ ਘਰ ਜਾ ਕੇ ਤੇ ਕੱਟਾਂ ਦੀ ਜਾਣਕਾਰੀ ਤੁਹਾਡੇ ਸਾਂਝੀ ਕਰਨੀ ਹੈਗੀ। ਤੇ ਨਾਲ ਦੀ ਨਾਲ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ ਤੇ ਕਿਸੇ ਵੀ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ, 83604 62501 ਆਪਣਾ ਸੰਪਰਕ ਨੰਬਰ ਹੈ ਵੀਡੀਓ ਬਣਾਉਣ ਵਾਸਤੇ। ਕੱਟਿਆਂ ਖਰੀਦਣ ਵਾਸਤੇ ਜਿਹੜਾ ਮਾਲਕ ਦਾ ਨੰਬਰ ਉਹ ਤੁਹਾਨੂੰ ਸਕਰੀਨ ਤੇ ਲਾ ਦਾਂਗੇ। ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖੋ ਧੁਰ ਤੱਕ, ਠੀਕ ਆ? ਤੇ ਨਾਲ ਤੁਹਾਨੂੰ ਕੱਲੀ ਕੱਲੀ ਕੱਟੀ ਆਪਾਂ ਡਿਟੇਲ ਦਿੰਦੇ ਹੈਗੇ। ਤੇ ਆਹ ਕੱਟੀ ਮਿੱਤਰੋ ਪਹਿਲੇ ਨੰਬਰ ਵਾਲੀ ਤੁਹਾਨੂੰ ਦਿਖਾ ਦੇਣਾ, ਸਿੰਗਾਂ ਸੁੰਗਾਂ ਬਿਲਕੁਲ ਰਿੰਗ ਸਿੰਗਾ, ਸ਼ੌਕੀਨ ਆ ਪੂਰੀ, ਠੀਕ ਆ। ਬਾਈ ਨੇ ਦੱਸਿਆ ਸੀਗਾ ਵੀ ਇਹ ਕੱਟੀ ਦੀ ਉਮਰ ਲਗਭਗ 1.5 ਸਾਲ ਤੋਂ ਲੈ ਕੇ 1.75 ਸਾਲ ਦੇ ਘਰਾਂ 'ਚ, ਠੀਕ ਆ ਜੀ। ਦੰਦੋਂ ਬਿਲਕੁਲ ਕਨਫਰਮ ਤੁਹਾਨੂੰ ਖੀਰੀ ਮਿਲੂਗੀ। ਕੋਈ ਭਰਾ ਜਦੋਂ ਖਰੀਦੂਗਾ ਬੇਸ਼ੱਕ ਕੋਲ ਜਾ ਕੇ ਦੇਖ ਕੇ ਦੰਦ ਤਸੱਲੀ ਕਰਕੇ ਖਰੀਦ ਸਕਦੇ ਹੋ, ਠੀਕ ਆ। ਥੋੜ੍ਹਾ ਜਿਹਾ ਮਤਲਬ ਵੀ ਧਲਿਆਰਾ ਪੈ ਕੇ ਓਪਰਾ ਜ਼ਰੂਰ ਕਰ ਜਾਂਦਾ ਪਸ਼ੂ, ਥੋੜ੍ਹੀ ਅੰਡਰਸਟੈਂਡਿੰਗ ਜੱਜਮੈਂਟ ਜ਼ਰੂਰ ਕਰ ਲਿਓ। ਤੇ ਕੱਦ ਕਾਠ ਵਾਲੇ ਪੱਖ ਤੋਂ, ਲੰਬਾਈ ਵਾਲੇ ਪੱਖ ਤੋਂ ਵਧੀਆ ਕੱਟੀ ਆ। ਥੋੜ੍ਹੀ ਆਪਾਂ ਜਿਵੇਂ ਕਹਿੰਦੇ ਪਤਲੀ ਕੱਟੀ ਆ ਗਈ, ਲੰਬਾਈ 'ਚ ਜ਼ਿਆਦਾ ਆ ਗਈ, ਥੋੜ੍ਹਾ ਸਰੀਰ ਪਤਲਾ ਜ਼ਰੂਰ ਆ ਗਿਆ, ਠੀਕ ਆ। ਜਿਵੇਂ ਇੱਕ ਦੋ ਗੱਟਿਆਂ ਕਹਿੰਦੀ ਫੀਡ ਦੇ ਪਾ ਪੂ ਕੇ ਮਾੜਾ ਜਿਹਾ ਪਾਊਡਰ ਪੱਪਾ ਚਾਰ ਕੇ 2-4 ਮਹੀਨੇ ਤੱਕ ਇਹ ਕੱਟੀ ਇਹ ਗੱਭਣ ਹੋਣ ਦੇ ਬਿਲਕੁਲ ਕਾਬਲ ਆ ਗਈ, ਠੀਕ ਆ। ਤੇ ਬਾਕੀ ਸ਼ੌਕੀਨ ਪੂਰੀ ਹੈ। ਤੇ ਥਣ ਤੁਹਾਨੂੰ ਦਿਖਾ, ਥਣ ਬਿਲਕੁਲ ਚਾਰ ਮਿਲਣਗੇ ਤੁਹਾਨੂੰ, ਸੋਹਣੇ ਗੈਪ ਦੇ ਵਿੱਚ ਮਿਲਣਗੇ, ਸਾਇਜ਼ ਥਣਾਂ ਚੰਗਾ ਗਾ, ਠੀਕ ਆ। 1.5 ਤੋਂ 1.75 ਸਾਲ ਲਗਭਗ ਇਸ ਕੱਟੀ ਦੀ ਉਮਰ ਆ ਗਈ। ਕੱਦ ਕਾਠ ਵਾਲੇ ਪਾਸੋਂ ਸਰੀਰ ਪੁੱਠੇ ਪਾਠੇ ਤੋਂ ਚੰਗੀ ਕੱਟੀ ਹੈ, ਠੀਕ ਆ। ਤੇ ਇਸ ਤੋਂ ਬਾਅਦ ਹੁਣ ਆਪਾਂ ਦਿਖਾਵਾਂਗੇ 2 ਨੰਬਰ ਕੱਟੀ। ਤੇ ਫਿਲਹਾਲ ਤੁਸੀਂ 1 ਨੰਬਰ ਕੱਟੀ ਵਿੱਚ ਮਾਰ ਲਓ ਨਿਗਾਹ। ਆਹ ਕੱਟੀ ਹੈਗੀ 2 ਨੰਬਰ। ਇਹ ਵੀ ਦੱਸਿਆ ਬਾਈ ਨੇ 2 ਸਾਲ ਤੋਂ ਲਗਭਗ ਲਗਭਗ 1 ਮਹੀਨਾ ਜਾਂ 1.5 ਮਹੀਨਾ ਕੱਟੀ ਘੱਟ ਹੋ ਸਕਦੀ ਹੈਗੀ, ਜਾਣੀ 2 ਸਾਲ ਦੇ ਘਰਾਂ 'ਚ ਕੱਟੀ ਇਹ। ਤੇ ਦੰਦੋਂ ਬਿਲਕੁਲ ਕਨਫਰਮ ਖੀਰੀ ਹੈ, ਠੀਕ ਆ। ਸਿੰਗ ਇਹਦੇ ਕੱਟੀ ਦੀ ਪਹਿਲਾਂ ਵਾਲੀ ਕੱਟੀ ਨੂੰ ਪੂਰੇ ਸ਼ੌਕੀਨ ਆ, ਰਿੰਗ ਸਿੰਗ ਆਪਾਂ ਕਹਿ ਸਕਦੇ ਹੈਗੇ। ਕੱਦ ਕਾਠ ਵਾਲੇ ਪੱਖ ਤੋਂ ਵਧੀਆ ਨੇ। ਬਾਈ ਕਹਿੰਦਾ ਵੀ ਕੋਈ ਸੀਮਨ ਦਾ ਕੋਈ ਰਿਕਾਰਡ ਨਹੀਂ, ਪਰ ਜਦ ਮਾਵਾਂ ਦੀ ਗੱਲ ਕਰੀਏ ਤਾਂ ਮਾਵਾਂ ਲਗਭਗ ਬਾਈ ਕਹਿੰਦਾ ਵੀ ਤਿੰਨਾਂ ਕੱਟਾਂ ਦੀ ਕੋਈ 14 ਕਿਲੋ ਵਾਲੀ, ਕੋਈ 15 ਵਾਲੀ, ਕੋਈ 13 ਵਾਲੀ, ਜਿਵੇਂ ਵਧੀਆ ਮੱਝਾਂ ਨੋਰਮਲ ਜੇ ਆਪਾਂ ਕਹੀਏ ਚੰਗੀਆਂ ਕੱਟੀਆਂ ਨਾ ਮੱਝਾਂ, ਉਹਨਾਂ ਦੇ ਕੱਟੀਆਂ। ਤੇ ਕੱਦ ਕਾਠ ਵਾਲੇ ਪੱਖ ਤੋਂ ਮਿੱਤਰੋ ਆਹ ਵੀ ਕੱਟੀ ਪੂਰੀ ਸ਼ੌਕੀਨ ਆ। ਪੁੱਠਾ ਪੱਠਾ ਕੱਟੀ ਦਾ ਇਹਦਾ ਚੌੜਾਈ 'ਚ ਪੂਰਾ ਗਾ ਤੇ ਕੱਦ ਕਾਠ ਇਹ ਤਾਂ ਐ ਮੰਨ ਕੇ ਚਲੋ ਵੀ ਟੀਕਾ ਭਰਾਉਣ ਦੇ ਬਿਲਕੁਲ ਕਾਬਲ ਆ ਕੱਟੀ, ਠੀਕ ਆ। ਤੇ ਮਹੀਨੇ ਵੀਹ 'ਚ ਪਾਊਡਰ ਆਪਾਂ ਚਾਰ ਕੇ ਇਹ ਕੱਟੀ ਨਹੀਂ ਮੰਨ ਕੇ ਚਲੋ ਵੀ ਟੀਕਾ ਜਿਹੜਾ ਲੈ ਲੈਣਾ ਹੈਗਾ ਨਾ, ਗੱਭਣ ਹੋਣ ਦੇ ਕਾਬਲ ਆ ਕੱਟੀ ਇਹ। ਤੇ ਕੱਦ ਕਾਠ ਵਾਲੇ ਪੱਖ ਤੋਂ ਲੰਬਾਈ ਲੰਬੂਈ ਸਰੀਰ ਦੀ ਬਣਤਰ ਕਾਫੀ ਸੋਹਣੀ ਹੈਗੀ। ਬਾਕੀ ਉਹੀ ਗੱਲ, ਜਿਹੜਾ ਭਰਾ ਖਰੀਦੂਗਾ ਉਹਦਾ ਮਨ ਖੜਨਾ ਚਾਹੀਦਾ ਵੀ ਕਿੱਦਾਂ ਕੋਈ ਚੀਜ਼ ਦੀ ਜੱਜਮੈਂਟ ਕਰਦਾ ਹੈ ਨਾ। ਵੈਸੇ ਦੇਖਣੀ ਪਰ ਅਸੀਂ ਕੱਟੀ ਕਾਫੀ ਸ਼ੌਕੀਨ ਹੈਗੀ ਨਾ, ਵਧੀਆ ਬੱਚੇ ਆਪਾਂ ਟੀਕੇ ਭਰਾ ਕੇ ਆਉਣ ਵਾਲੇ ਸਮੇਂ 'ਚ ਵਧੀਆ ਬੱਚੇ ਲਾ ਸਕਦੇ ਹਾਂ। ਬਾਕੀ ਥਣਾਂ ਦੀ ਬਣਤਰ ਇਹ ਵੀ ਦਿਖਾ ਦੇਣਾ, ਥਣ ਇਹਦੇ ਵੀ ਚਾਰ ਹੀ ਹੈ, ਥੋੜ੍ਹੀ ਡਰਦੀ ਜ਼ਰੂਰ ਆ ਗਈ ਤੇ ਸੋਹਣੇ ਗੈਪ 'ਚ ਆ ਗਈ, ਕੋਈ ਦਿੱਕਤ ਵਾਲੀ ਗੱਲ ਨਹੀਂ, ਚਾਰ ਤੁਹਾਨੂੰ ਥਣ ਮਿਲਣਗੇ, ਠੀਕ ਆ। 3 ਨੰਬਰ ਤੇ ਕੱਟੀ ਆ ਗਈ, ਲਗਭਗ ਪੂਰੇ 2 ਸਾਲ ਦੀ ਆ। ਦੰਦੋਂ ਕਹਿੰਦਾ ਬਾਈ ਕਹਿੰਦਾ ਇਹ ਵੀ ਖੀਰੀ ਹੈਗੀ ਦੰਦੋਂ, ਤੇ ਪਰ ਇਹਦੀ ਮਾਂ ਸੀ ਬਾਈ ਕਹਿੰਦਾ ਬਹੁਤ ਜ਼ਿਆਦਾ ਚੰਗੀ ਸੀਗੀ, ਤੇ ਜਿਹਦੇ ਕਰਕੇ ਆਹ ਕੱਟੀ ਤੁਸੀਂ ਕੱਦ ਕਾਠ ਇਹ ਦੇਖ ਸਕਦੇ ਹੋ, ਜਿਵੇਂ ਐਂ ਮੰਨ ਲਓ ਵੀ ਝੋਟਾ ਖੜਦਾ ਵੀ 2 ਸਾਲ ਦਾ ਕੱਟਾ ਮੇਲਿਆਂ 'ਚ ਜਿਹੜੇ ਪੈਂਦੇ ਕੱਟੇ ਉਹਨੇ ਹਨਾ। ਤੇ ਸਿੰਗਾਂ ਸੁੰਗਾਂ ਦੀ ਇਹ ਕੱਟੀ ਪੂਰੀ ਸ਼ੌਕੀਨ ਆ, ਕੱਦ ਕਾਠ ਤੇ ਚੌੜਾਈ, ਵਜਨ, ਲੰਬਾਈ ਕਾਫੀ। ਆਪਾਂ ਜਿਹੜਾ ਸਾਹਮਣੇ ਸਰੀਰ ਤੇ ਨਿਸ਼ਾਨ ਆ, ਬਾਈ ਕਹਿੰਦਾ ਵੀ ਇਹ ਛੋਟੀ ਹੁੰਦੀ ਤੋਂ ਇਸ ਤਰ੍ਹਾਂ ਦੇ ਜਦੋਂ ਜਦ ਆਪਾਂ ਇਹਦੀ ਜੰਮੀ ਕਹਿ ਦਈਏ ਤੇ ਜਾਂ ਜੰਮਣ ਤੋਂ ਬਾਅਦ ਸਾਲ 6 ਮਹੀਨੇ ਜਾਂ ਫਲੈਰੀਆਂ ਜਾਂ ਹੋ ਗਈਆਂ ਜਾਂ ਕਿਸੇ ਚੀਜ਼ ਤੱਤਾਂ ਦੀ ਘਾਟ ਪੈ ਗਈ ਜਾਂ ਕੋਈ ਕਿਸੇ ਕਾਰਨ ਨਾ। ਤੇ ਬਾਕੀ ਤੁਹਾਨੂੰ ਥਣ ਇਹ ਝੋਟੀ ਦਿਖਾ ਦੇਣਾ ਹੈਗਾ, ਤੇ ਥਣ ਬਹੁਤ ਜ਼ਿਆਦਾ ਸੋਹਣੇ ਗੈਪ ਵਿੱਚ ਲੱਗੇ ਹੋਏ, ਚਾਰ ਥਣ ਹੈਗੇ, ਠੀਕ ਆ। ਕੱਦ ਕਾਠ ਵਾਲੇ ਪੱਖ ਤੋਂ ਕੱਟੀ ਬਹੁਤ ਜ਼ਿਆਦਾ ਚੰਗੀ ਹੈ। ਬਾਕੀ ਤੁਹਾਨੂੰ ਕੱਟੀ ਆਪਾਂ ਇਹ ਵੀ ਤੋਰ ਕੇ ਦਿਖਾ ਦੇਣਾ ਹੈਗੇ ਨਾ। ਲੈ ਇੱਥੋਂ ਤੁਹਾਨੂੰ ਆਹ ਕੱਟੀ ਵੀ ਤੋਰ ਕੇ ਦਿਖਾ ਦੇਣਾ ਹੈਗੇ। ਬਸ ਸਭ ਤੋਂ ਵੱਡੀ ਇਹਨਾਂ ਕੱਟਾਂ ਦੀ ਸਮੱਸਿਆ ਕੀ ਹੁੰਦੀ ਵੀ ਜਦੋਂ ਧਲਿਆਰਾ ਪਾਲ ਗਈ, ਜਿਹੋ ਜਿਹਾ ਫਾਹਾ ਲੱਗ ਗਿਆ ਜਾਂ ਧਲਿਆਰਾ ਲਾ ਪਾਤਾ ਨਾ, ਠੀਕ ਆ। ਸੰਗਲ ਆਮ ਤੌਰ 'ਤੇ ਆਪਣੇ ਘਰਾਂ 'ਚ ਕੱਟੀਆਂ ਮੱਝਾਂ ਦੇ ਸੰਗਲੀ ਪਾਏ ਹੁੰਦੇ, ਜਦੋਂ ਆਪਾਂ ਧਲਿਆਰਾ ਵੇਚਣ ਵਾਲਾ ਭਰਾ ਲਿਆ ਕੇ ਧਲਿਆਰਾ ਪਾਲਣ ਚੱਲ ਸੋਹਣਾ ਲੱਗੂ ਪਸ਼ੂ ਨਾ। ਤੇ ਬਾਕੀ ਚਾਲ ਚੂਲ ਇਹ ਕੱਟੀ ਬਹੁਤ ਜ਼ਿਆਦਾ ਖੁੱਲ੍ਹੀ ਡੁੱਲੀ ਹੈ, ਕੱਦ ਕਾਠ ਵਾਲੇ ਪੱਖ ਤੋਂ ਪੂਰੀ ਸ਼ੌਕੀਨ ਵਾਲੀ ਕੱਟੀ, ਠੀਕ ਆ। ਤੇ ਬਾਕੀ ਥੋੜ੍ਹੇ ਧਲਿਆਰਾ ਜ਼ਰੂਰ ਦਿੱਕਤ ਮੰਨਦੀਆਂ ਨੇਗੀਆਂ। ਤੇ ਪਿੰਡ ਬਾਈ ਦਾ ਤੁਹਾਨੂੰ ਮੈਂ ਨੋਟ ਕਰਾ ਦਿੰਦਾ ਮਿੱਤਰੋ, ਪਿੰਡ ਹੈਗਾ ਮੱਤਾ ਪਿੰਡ ਹੈ, ਗੁਰੂ ਕੀ ਢਾਬ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਪਿੰਡ ਲੱਗਦਾ ਗਾ। ਜਦੋਂ ਜੈਤੋ ਤੋਂ ਕੋਟਕਪੂਰਾ ਸ਼ਹਿਰ ਨੂੰ ਜਾਵਾਂਗੇ ਆਪਾਂ ਤਾਂ ਰਸਤੇ ਵਿੱਚ ਬਾਈ ਦਾ ਮੱਤਾ ਪਿੰਡ ਆਉਂਦਾ ਗਾ, ਤੇ ਬਾਈ ਦਾ ਨੰਬਰ ਧੁੱਤ ਤੋਂ ਸਕਰੀਨ 'ਤੇ ਚੱਲਦਾ ਹੈ। ਜਿਹੜੇ ਭਰਾ ਨੂੰ ਕੱਟਾਂ ਪਸੰਦ ਆਗਾ, ਬਾਈ ਦੇ ਪਿੰਡ ਜਾ ਕੇ ਕੱਲੀ ਕੱਲੀ ਕੱਟੀ ਦੇਖ ਕੇ, ਛਾਂਟ ਕੇ, ਤਸੱਲੀ ਕਰਕੇ ਖਰੀਦ ਸਕਦੇ ਹੋ। ਥਣ ਚਾਰ ਚਾਰ ਹੈ ਤੇ ਤਿੰਨੇ ਕੱਟਾਂ ਖੀਰੀਆਂ ਨੇਗੀਆਂ। ਧੰਨਵਾਦ ਜੀ।